ਇਹ ਹੈ ਜੀ ਸੱਤਵੀਂ ਪੌੜੀ ਦੀ ਛੇਵੀਂ ਪੰਕਤੀ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਨਾਨਕ ਨੂੰ ਕੱਕਾ ਮੁਕਤਾ ਹੈ ਜੀ, ਇਸ ਲਈ ਨਾਨਕ ਕਹਿਣ ਤੋਂ ਬਾਅਦ ਥੋੜ੍ਹਾ ਵਿਸ਼ਰਾਮ ਲਾ ਦੇਣਾ ਜੀ, ਇਕੱਠਾ ਨਹੀਂ ਪੜ੍ਹਨਾ, ਕਿਉਂਕਿ ਇੱਥੇ ਨਾਨਕ ਦਾ ਅਰਥ ਹੈ ਜੀ ਕਿ ਨਾਨਕ ਸ਼ਾਇਰ ਆਪਣੇ ਮਨ ਨੂੰ ਕਹਿ ਰਿਹਾ, ਨਾਨਕ ਕਵੀ ਆਪਣੇ ਮਨ ਨੂੰ ਕਹਿ ਰਿਹਾ। ਨਾਨਕ ਕਹਿ ਰਿਹਾ, ਹੇ ਮੇਰਿਆ ਮਨਾ। ਨਿਰਗੁਣ ਹੁੰਦਾ ਹੈ ਜੀ ਨਿਰ ਤੇ ਗੁਣ ਦੋ ਸ਼ਬਦਾਂ ਦਾ ਬਣਿਆ, ਭਾਵ ਗੁਣ ਤੋਂ ਬਿਨਾਂ, ਗੁਣਾਂ ਤੋਂ ਰਹਿਤ। ਜਿਸ ਮਨੁੱਖ ਦੇ ਅੰਦਰ ਗੁਣ ਨਹੀਂ ਹੈ, ਗੁਣ ਕਰੇ ਭਾਵ ਪ੍ਰਭੂ ਪਰਮਾਤਮਾ ਦੇ ਗੁਣ, ਆਪਣੇ ਗੁਣ ਪ੍ਰਭੂ ਪਰਮਾਤਮਾ ਉਸ ਨੂੰ ਦੇ ਦਿੰਦਾ ਹੈ ਜੀ। ਇਹੀ ਨਹੀਂ, ਜਿਹੜੇ ਗੁਣਵੰਤੇ ਹੈ, ਭਾਵ ਗੁਣਵੰਤੇ ਭਾਵ ਜਿਹੜੇ ਗੁਣਾਂ ਦੇ ਨਾਲ ਭਰਪੂਰ ਨੇ, ਉਹਨਾਂ ਨੂੰ ਆਪਣੇ ਹੋਰ ਵੀ ਗੁਣ ਦੇ ਦਿੰਦਾ ਜੀ। ਪਰਮਾਤਮਾ ਜਿਹੜਾ ਨਾ ਕਦੇ ਕਿਸੇ ਨਾਲ ਵਿਤਕਰਾ ਨਹੀਂ ਕਰਦਾ। ਇੱਦੋਂ ਵੱਧ ਐਗਜ਼ੈਂਪਲ ਤੁਹਾਨੂੰ ਕਿਤੇ ਮਿਲ ਹੀ ਨਹੀਂ ਸਕਦੀ। ਆਪਾਂ ਕਹਿ ਦਿੰਦੇ ਹਾਂ ਰੱਬਾ ਉਹਦੇ ਕੋਲ ਤਾਂ ਇੰਨਾ ਕੁਛ ਆ, ਉਹਨੂੰ ਹੋਰ ਦੇ ਦਿੱਤਾ। ਨਾ, ਮਾਫ ਕਰਨਾ ਜੀ, ਇਹੀ ਗਲਤੀ ਆਪਣੀ। ਕਦੇ ਦੂਸਰੇ ਵੱਲ ਦੇਖ ਕੇ ਇਹ ਨਾ ਕਹੀਏ ਵੀ ਯਾਰ ਇਹ ਬੰਦਾ ਤਾਂ ਕੁਛ ਕਰਦਾ ਨਹੀਂ, ਇਹਨੂੰ ਫਿਰ ਵੀ ਇੰਨਾ ਦੇ ਰਿਹਾ, ਮੈਂ ਇੰਨੀ ਮਿਹਨਤ ਕਰ ਰਿਹਾ, ਮੈਨੂੰ ਕੁਛ ਮਿਲਦਾ ਨਹੀਂ। ਕੁਛ ਨਾ ਕੁਛ ਕਿਤੇ ਨਾ ਕਿਤੇ ਸ਼ਾਇਦ ਆਪਣੇ ਅੰਦਰ ਕੋਈ ਕਮੀ ਹੋਵੇ ਜੀ। ਇਹ ਸੋਚੀਏ ਕਿ ਕੀ ਮੈਂ ਹਰ ਵਕਤ ਪਰਮਾਤਮਾ ਦਾ ਨਾਮ ਸਿਮਰਨ, ਬੰਦਗੀ, ਭਜਨ ਕਰਦਾ, ਕੀ ਮੈਂ ਆਪਣਾ ਆਪ ਉਸ ਪਰਮਾਤਮਾ ਨੂੰ ਸੌਂਪ ਦਿੱਤਾ ਹੈ ਜੀ ਜਾਂ ਨਹੀਂ। ਫਿਲਹਾਲ ਪਹਿਲਾਂ ਆਪਾਂ ਅਰਥ ਦੇਖ ਲਈਏ। ਨਾਨਕ ਆਖਦਾ ਹੈ, ਹੇ ਮੇਰੇ ਮਨਾ, ਨਾਨਕ ਸ਼ਾਇਰ ਕਹਿੰਦਾ ਤੂੰ ਘਬਰਾ ਨਾ, ਉਹ ਮੇਰਾ ਪ੍ਰਭੂ ਪਰਮਾਤਮਾ ਬੜਾ ਦਿਆਲੂ ਆ, ਟੈਨਸ਼ਨ ਨਾ ਲੈ ਤੂੰ, ਬੇਫਿਕਰ ਹੋ, ਤੇਰੀਆਂ ਟੈਨਸ਼ਨਾਂ ਮੁਕਾ ਦੇਣੀਆਂ ਰੱਬ ਨੇ, ਬੇਫਿਕਰ ਹੋ। ਜੇ ਤੇਰੇ 'ਚ ਕੋਈ ਗੁਣ ਹੈ ਨਹੀਂ ਨਾ, ਉਹ ਜਿਹੜਾ ਮੇਰਾ ਪ੍ਰਭੂ ਪਰਮਾਤਮਾ ਆ ਨਾ, ਉਹਨੇ ਤੇਰੇ ਵਿੱਚ ਅਨੇਕਾਂ ਗੁਣ ਭਰ ਦੇਣੇ ਆ। ਤੂੰ ਬਸ ਉਸਦੀ ਯਾਦ ਵਿੱਚ ਜੁੜਿਆ ਰਹਿ, ਉਹਨੇ ਆਪਣੇ ਗੁਣ ਤੈਨੂੰ ਦੇ ਦੇਣੇ ਆ। ਇੰਨਾ ਹੀ ਨਹੀਂ, ਜੇ ਤੇਰੇ ਵਿੱਚ ਥੋੜ੍ਹੇ ਬਹੁਤੇ ਗੁਣ ਹੈਗੇ ਵੀ ਆ ਨਾ, ਤੂੰ ਫਿਰ ਵੀ ਨਾ ਘਬਰਾ, ਉਸ ਪ੍ਰਭੂ ਪਰਮਾਤਮਾ ਨੇ ਤੈਨੂੰ ਹੋਰ ਗੁਣ ਦੇ ਦੇਣੇ ਆ। ਤੇ ਆਓ ਦੇਖੀਏ ਅੱਗੇ ਗੁਰੂ ਮਹਾਰਾਜ ਕੀ ਕਹਿੰਦੇ ਨੇ ਪ੍ਰਭੂ ਪਰਮਾਤਮਾ ਬਾਰੇ।